ਇੱਕ ਸ਼ਾਮ ਦਾ ਸਮਾਂ ਸੀ। ਅਮਰੀਕਨ ਗੋਰਾ ਤੇ ਇੱਕ ਸਰਦਾਰ ਜੀ ਇੱਕ ਬੈਂਚ ਤੇ ਬੈਠੇ ਹੋਏ ਸਨ। ਦੋਵਾਂ ਦੋਵੇਂ ਆਪਸ ਵਿੱਚ ਦੋਸਤ ਸਨ। ਸਰਦਾਰ ਜੀ ਦੇ ਚਿਹਰੇ ਉੱਤੇ ਸ਼ਾਂਤੀ ਅਤੇ ਅੱਖਾਂ ਵਿੱਚ ਇਤਿਹਾਸ ਦੀ ਚਮਕ ਸੀ। ਦੂਜੇ ਪਾਸੇ ਜੌਨ ਇੱਕ ਅਮਰੀਕਨ ਗੋਰਾ ਸੀ, ਜੋ ਭਾਰਤੀ ਇਤਿਹਾਸ ਅਤੇ ਵੱਖ-ਵੱਖ ਇਤਿਹਾਸ ਅਤੇ ਸੱਭਿਆਚਾਰ ਬਾਰੇ ਜਾਣਨ ਦਾ ਸ਼ੌਕੀਨ ਸੀ। ਦੋਵੇਂ ਹੌਲੀ-ਹੌਲੀ ਗੱਲਾਂ ਕਰ ਰਹੇ ਸਨ। ਜੌਨ ਦੇ ਹੱਥ ਵਿੱਚ ਮੋਬਾਈਲ ਫੜਿਆ ਹੋਇਆ ਸੀ, ਜਿਸ ਵਿੱਚ ਜੌਨ James Bond ਦੀ ਜੋ ਫਿਲਮ ਸੀ ਉਸ ਦਾ ਟ੍ਰੇਲਰ ਚੱਲ ਰਿਹਾ ਸੀ। ਉਹ ਹੱਸ ਕੇ ਸਰਦਾਰ ਜੀ ਵੱਲ ਮੁੜਿਆ ਤੇ ਕਹਿਣ ਲੱਗਾ, "Do you know James Bond?" Sardar ji ਨੇ ਹਲਕੀ ਜਿਹੀ ਮੁਸਕਰਾਹਟ ਚਿਹਰੇ ਤੇ ਲਿਆਂਦੀ ਤੇ ਕਿਹਾ, "ਜੀ ਹਾਂ, James Bond ਨੂੰ ਕੌਣ ਨਹੀਂ ਜਾਣਦਾ? ਤਾਂ ਦੁਨੀਆ ਦਾ ਸਭ ਤੋਂ ਜੋ ਵੱਡਾ ਜਾਸੂਸ James Bond, ਮੈਂ ਉਸ ਨੂੰ ਜਾਣਦਾ ਹਾਂ," ਸਰਦਾਰ ਜੀ ਨੇ ਕਿਹਾ। ਜੌਨ ਨੇ ਬੜਾ ਮਾਣ ਮਹਿਸੂਸ ਕੀਤਾ ਤੇ ਜੌਨ ਕਹਿੰਦਾ ਕਿ ਇਹ ਜੋ James Bond ਹੈ, ਇਹ ਦੁਨੀਆ ਦਾ ਸਭ ਤੋਂ ਵੱਡਾ ਜਾਸੂਸ ਹੈ। ਇਹ ਸੁਣ ਕੇ ਸਰਦਾਰ ਜੀ ਹੌਲੀ ਜਿਹੀ ਹੱਸ ਪਏ। ਉਹ ਕਹਿਣ ਲੱਗੇ, "ਤੁਸੀਂ ਫਿਲਮਾਂ ਵਾਲੇ James Bond ਨੂੰ ਤਾਂ ਜਾਣਦੇ ਹੋ, ਪਰ ਕੀ ਤੁਸੀਂ ਇੱਕ ਅਸਲੀ ਹੀਰੋ ਬਾਬਾ ਬਿਧੀ ਚੰਦ ਨੂੰ ਜਾਣਦੇ ਹੋ?" ਤਾਂ ਜੌਨ ਹੈਰਾਨ ਹੋ ਗਿਆ, ਕਹਿੰਦਾ, "Who is Baba Bidhi Chand?" Sardar ji ਨੇ ਅੱਖਾਂ ਬੰਦ ਕਰਕੇ ਗੰਭੀਰਤਾ ਪੂਰਵਕ ਆਵਾਜ਼ ਵਿੱਚ ਕਿਹਾ, "ਤੁਹਾਨੂੰ ਮੈਂ ਪੂਰੀ ਕਹਾਣੀ ਸੁਣਾਉਂਦਾ ਹਾਂ, ਬਾਬਾ ਬਿਧੀ ਚੰਦ ਕੌਣ ਸਨ।" ਤਾਂ ਅੰਗਰੇਜ਼ ਨੇ ਕਿਹਾ, "ਠੀਕ ਹੈ, ਸੁਣਾਓ ਕਿ ਕੌਣ ਸਨ ਬਾਬਾ ਬਿਧੀ ਚੰਦ।" ਬਾਬਾ ਬਿਧੀ ਚੰਦ ਸਿੱਖ ਇਤਿਹਾਸ ਦਾ ਉਹ ਯੋਧਾ ਸੀ ਜੋ ਨਾ ਕਿਸੇ ਸਰਕਾਰ ਲਈ ਕੰਮ ਕਰਦਾ ਸੀ, ਨਾ ਕਿਸੇ ਤਨਖਾਹ ਲਈ, ਨਾ ਉਸ ਕੋਲ ਕੋਈ ਫੰਡ ਸੀ, ਨਾ ਕੋਈ ਸਪੋਰਟ ਸੀ, ਨਾ ਕੋਈ ਉਸ ਕੋਲ ਸਿਸਟਮ ਸੀ। ਉਸ ਕੋਲ ਸਿਰਫ ਇੱਕ ਹੀ ਚੀਜ਼ ਸੀ, ਗੁਰੂ ਦੀ ਬਖਸ਼ਿਸ਼ ਅਤੇ ਨਿਰਸਵਾਰਥ ਸੇਵਾ ਦਾ ਜਜ਼ਬਾ। ਜੌਨ ਧਿਆਨ ਨਾਲ ਸੁਣਨ ਲੱਗਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਇਹ ਕਿਹੋ ਜਿਹਾ ਜਾਸੂਸ ਹੈ ਜਿਸ ਕੋਲ ਕੋਈ ਨਾ ਕੋਈ ਕੋਈ ਗੈਜਟ ਹੈ, ਨਾ ਕੋਈ ਪੈਸਾ ਹੈ, ਨਾ ਇਸ ਕੋਲ ਕੋਈ ਸਰਕਾਰੀ ਅਮਲੀਆ ਵਾਲੀਆ ਹੈ ਜਿਸ ਦੇ ਸਿਰ ਉੱਪਰ ਉਹ ਜਾਸੂਸੀ ਕਰ ਸਕੇ। ਉਹ ਹੈਰਾਨੀ ਨਾਲ ਸਰਦਾਰ ਜੀ ਨੂੰ ਕਹਿਣ ਲੱਗਾ, "ਕਹਾਣੀ ਅੱਗੇ ਦੱਸੋ।" ਸਰਦਾਰ ਜੀ ਨੇ ਅੱਗੇ ਦੱਸਿਆ, ਉਹ ਸਮਾਂ ਮੁਗਲਾਂ ਦਾ ਸੀ। GuruHargobindSahib ਜੀ ਸਿੱਖਾਂ ਨੂੰ ਸੰਤ ਸਿਪਾਹੀ ਬਣਾਉਣ ਦਾ ਸੰਦੇਸ਼ ਦੇ ਰਹੇ ਸਨ। ਗੁਰੂ ਜੀ ਦੇ ਬਹੁਤ ਹੀ ਕੀਮਤੀ ਘੋੜੇ ਦਿਲਬਾਗ ਅਤੇ ਗੁਲਬਾਗ, ਇਹ ਘੋੜੇ ਸਿੱਖਾਂ ਦੀ ਤਾਕਤ ਦੀ ਨਿਸ਼ਾਨੀ ਸਨ। ਮੁਗਲ ਸਰਕਾਰ ਨੂੰ ਇਹ ਗੱਲ ਚੁੱਭਦੀ ਸੀ। ਉਹਨਾਂ ਨੇ ਧੋਖੇ ਨਾਲ ਘੋੜੇ ਚੋਰੀ ਕਰਕੇ ਲਾਹੌਰ ਦੇ ਕਿਲ੍ਹੇ ਵਿੱਚ ਕੈਦ ਕਰ ਲਏ। ਜੌਨ ਫਿਰ ਪੁੱਛਣ ਲੱਗਾ, "Then what did Guru ji send an army?" ਗੋਰਾ ਕਹਿੰਦਾ ਕਿ GuruHargobindSahib ਜੀ ਨੇ ਫਿਰ ਘੋੜੇ ਛਡਾਉਣ ਵਾਸਤੇ ਫੌਜਾਂ ਭੇਜੀਆਂ? ਸਰਦਾਰ ਜੀ ਨੇ ਸਿਰ ਹਿਲਾਇਆ, ਨਹੀਂ, ਗੁਰੂ ਸਾਹਿਬ ਨੇ ਫੌਜ ਨਹੀਂ ਭੇਜੀ। ਗੁਰੂ ਜੀ ਨੇ ਬਾਬਾ ਬਿਧੀ ਚੰਦ ਨੂੰ ਸੇਵਾ ਸੌਂਪੀ, ਬਿਨਾਂ ਪੈਸੇ ਦੇ ਲਾਲਚ ਤੋਂ, ਬਿਨਾਂ ਕਿਸੇ ਨੌਕਰੀ ਦੀ ਤਲਾਸ਼ ਤੋਂ, ਸਿਰਫ ਹੁਕਮ ਮੰਨਣ ਲਈ। ਜੌਨ ਹੈਰਾਨ ਹੋ ਗਿਆ, "ਐਲੋਨ? ਇਕੱਲੇ ਹੀ?" ਸਰਦਾਰ ਜੀ ਨੇ ਕਿਹਾ, ਹਾਂ। ਬਾਬਾ ਬਿਧੀ ਚੰਦ ਜੀ ਨੇ ਯੋਜਨਾ ਬਣਾਈ ਕਿ ਉਹ ਕਿਸ ਤਰ੍ਹਾਂ ਸਾਰਾ ਇਹ ਕੰਮ ਕਰਨਗੇ। ਉਹ ਜਾਣਦੇ ਸਨ ਕਿ ਤਾਕਤ ਦੇ ਨਾਲ ਇਹ ਕੰਮ ਨਹੀਂ ਹੋਣਾ, ਇਹ ਕੰਮ ਅਕਲ ਦੇ ਨਾਲ ਹੋਵੇਗਾ। ਉਹ ਕਦੇ ਘਾਹ ਕੱਟਣ ਵਾਲਾ ਬਣ ਜਾਂਦੇ ਸਨ, ਕਦੇ ਮਜ਼ਦੂਰ ਬਣ ਜਾਂਦੇ ਸਨ, ਕਦੇ ਫਕੀਰ ਦਾ ਭੇਸ ਧਾਰਦੇ ਸਨ। ਜ਼ਿਆਦਾਤਰ ਜੋ ਇਤਿਹਾਸ ਵਿੱਚ ਜੋ ਦੱਸਿਆ ਗਿਆ ਹੈ ਅਸਲ ਕਿ ਬਾਬਾ ਬਿਧੀ ਚੰਦ ਸੀ, ਉਹ ਇੱਕ ਘਾਹ ਕੱਟਣ ਵਾਲੇ ਘਾਈ ਬਣ ਕੇ ਕਿਲ੍ਹੇ ਦੇ ਅੰਦਰ ਪ੍ਰਵੇਸ਼ ਕਰਦੇ ਨੇ, ਐਂਟਰੀ ਕਰਦੇ ਨੇ, ਜਿਸ ਤੋਂ ਬਾਅਦ ਉਹ ਘੋੜਿਆਂ ਦੀ ਦੇਖ ਰੇਖ ਕਰਦੇ ਨੇ ਅਤੇ ਵੇਲਾ ਵਿਚਾਰਦੇ ਨੇ। ਸੋ ਇੱਕ ਰਾਤ ਜਦੋਂ ਫਿਰ ਉਹਨਾਂ ਨੂੰ ਮੌਕਾ ਮਿਲਿਆ ਤਾਂ ਉਹ ਦਿਲਬਾਗ ਘੋੜੇ ਨੂੰ ਖੋਲ੍ਹ ਕੇ ਚੁੱਪਚਾਪ ਕਿਲ੍ਹੇ ਤੋਂ ਬਾਹਰ ਲੈ ਆਏ। ਜੌਨ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। "Just like a spy movie," ਗੋਰਾ ਕਹਿੰਦਾ ਹੈ। ਕਹਿੰਦਾ, ਇਹ ਤਾਂ ਇੱਕ ਜਸੂਸਾਂ ਵਾਲੀ ਮੂਵੀ ਵਰਗੀ ਸਟੋਰੀ ਲੱਗਦੀ ਹੈ। ਸਰਦਾਰ ਜੀ ਮੁਸਕਰਾਏ। ਕਹਿੰਦਾ, ਹਾਂ, ਪਰ ਇਹ ਅਸਲੀ ਸਟੋਰੀ ਹੈ। ਇਹ ਕੋਈ ਕਿਸੇ ਦਿਮਾਗ ਵਿੱਚੋਂ ਉਪਜੀ ਹੋਈ ਸਟੋਰੀ ਨਹੀਂ, ਇਹ ਹਕੀਕਤ ਹੈ। ਉਹਨਾਂ ਨੇ ਕੁਝ ਦਿਨਾਂ ਬਾਅਦ ਮੁਗਲਾਂ ਦੀ ਜੋ ਸੁਰੱਖਿਆ ਸੀ, ਜੋ ਦੂਸਰਾ ਘੋੜਾ ਸੀ, ਉਸਦੇ ਲਈ ਉਹਨਾਂ ਨੇ ਦੁੱਗਣੀ ਕਰ ਦਿੱਤੀ, ਕਿਉਂਕਿ ਇੱਕ ਘੋੜਾ ਸੀ ਉਹ ਬਾਬਾ ਬਿਧੀ ਚੰਦ ਸੀ ਜੋ ਉਹ ਛੁਡਾ ਕੇ ਲੈ ਆਇਆ ਸੀ। ਤੇ ਫਿਰ ਕੀ ਹੁੰਦਾ ਕਿ ਉਹਨੂੰ ਉਹ ਜੋ ਦੂਸਰੇ ਘੋੜੇ ਨੂੰ ਜਦੋਂ ਛਡਾਉਣ ਜਾਂਦੇ ਨੇ, ਉਦੋਂ ਇੱਕ ਪਾਂਧੇ ਦਾ ਇੱਕ ਪਾਂਧੇ ਦਾ ਸਰੂਪ ਧਾਰਨ ਕਰਦੇ ਨੇ ਤੇ ਦੂਸਰੇ ਘੋੜੇ ਨੂੰ ਵੀ ਛੁਡਾ ਕੇ ਲੈ ਆਉਂਦੇ ਨੇ। ਜੌਨ ਉੱਠ ਕੇ ਬੈਠ ਗਿਆ। ਉਹ ਕਹਿੰਦਾ, "Unbelievable, and he got no rewards?" Sardar ji ਨੇ ਕਿਹਾ ਸ਼ਾਂਤ ਆਵਾਜ਼ ਵਿੱਚ, ਉਸ ਦੀ ਸਭ ਤੋਂ ਵੱਡੀ ਤਨਖਾਹ ਗੁਰੂ ਦੀ ਖੁਸ਼ੀ ਸੀ। ਉਸ ਦਾ ਇਹ ਇਨਾਮ ਸੀ ਗੁਰੂ ਦੀ ਸੇਵਾ। ਕਿਉਂਕਿ ਗੋਰਾ ਪੁੱਛਦਾ ਹੈ ਕਿ ਉਸ ਨੂੰ ਕੋਈ ਪੈਸਾ ਮਿਲਿਆ ਜਾਂ ਉਸ ਨੂੰ ਕੋਈ ਰਿਵਾਰਡ ਮਿਲਿਆ? ਕਹਿੰਦਾ ਨਹੀਂ। ਕਹਿੰਦਾ ਉਸ ਦੀ ਜੋ ਉਸਦਾ ਜੋ ਰਿਵਾਰਡ ਸੀ, ਨਾ ਕੋਈ ਸਰਕਾਰੀ ਸਹੂਲਤ, ਨਾ ਕੋਈ ਮੈਡਲ, ਨਾ ਕੋਈ ਫਿਲਮ, ਪਰ ਉਸ ਦਾ ਨਾਮ ਅੱਜ ਵੀ ਇਤਿਹਾਸ ਵਿੱਚ ਲਿਆ ਜਾਂਦਾ ਹੈ। ਜੌਨ ਕੁਝ ਪਲ ਚੁੱਪ ਰਿਹਾ। ਫਿਰ ਉਸਨੇ ਕਿਹਾ, "I thought heroes need money, power and system, but this man had only faith." ਕਹਿੰਦਾ, ਮੈਂ ਤੇ ਸੋਚਦਾ ਸੀ ਕਿ ਜੋ ਹੀਰੋ ਹੁੰਦੇ ਨੇ, ਉਹਨਾਂ ਨੂੰ ਬਣਨ ਵਾਸਤੇ ਪੈਸੇ, ਸਿਸਟਮ ਤੇ ਪਾਵਰ ਦੀ ਲੋੜ ਹੁੰਦੀ ਹੈ, ਪਰ ਸਰਦਾਰ ਜੀ ਨੇ ਕਿਹਾ, ਸਿੱਖ_ਇਤਿਹਾਸ ਨਿਰਸਵਾਰਥ ਸੇਵਾ ਨਾਲ ਭਰਿਆ ਪਿਆ ਹੈ। ਇੱਥੇ ਉਹ ਹੀਰੋ ਹੁੰਦਾ ਹੈ ਜੋ ਆਪਣੇ ਲਈ ਨਹੀਂ, ਦੂਜਿਆਂ ਲਈ ਜੀਵੇ। ਜੌਨ ਦੀਆਂ ਅੱਖਾਂ ਵਿੱਚ ਚਮਕ ਆ ਜਾਂਦੀ ਹੈ। ਉਹ ਕਹਿੰਦਾ ਹੈ ਕਿ "Your James Bond is very real James Bond. Baba Bidhi Chand has no comparison." ਉਹ ਕਹਿੰਦਾ ਕਿ James Bond ਦੇ ਨਾਲ ਤੇ ਇਸਦਾ ਕੰਪੈਰੀਜ਼ਨ ਹੀ ਨਹੀਂ ਕੀਤਾ ਜਾ ਸਕਦਾ, ਜਿੱਡਾ ਵੱਡਾ ਕੰਮ ਬਾਬਾ ਬਿਧੀ ਚੰਦ ਨੇ ਕੀਤਾ ਹੈ। ਅਸਲੀ ਹੀਰੋ ਉਹ ਹੁੰਦੇ ਹਨ ਜੋ ਧਰਤੀ ਉੱਤੇ ਆ ਕੇ ਇਤਿਹਾਸ ਬਦਲ ਜਾਂਦੇ ਨੇ ਬਿਨਾਂ ਕਿਸੇ ਲਾਲਚ ਦੇ। ਦੋਵੇਂ ਦੋਸਤ ਚੁੱਪ ਬੈਠੇ ਰਹੇ ਅਤੇ ਪਾਰਕ ਵਿੱਚ ਦੋਵੇਂ ਦੋਸਤ ਚੁੱਪਚਾਪ ਬੈਠੇ ਰਹੇ। ਪਾਰਕ ਵਿੱਚ ਹਵਾ ਚੱਲ ਰਹੀ ਸੀ, ਪਰ ਜੌਨ ਦੇ ਮਨ ਵਿੱਚ ਇੱਕ ਨਵਾਂ ਇਤਿਹਾਸ ਜਨਮ ਲੈ ਚੁੱਕਾ ਸੀ। ਉਹ ਸਰਦਾਰ ਜੀ ਨੂੰ ਕਹਿੰਦਾ ਕਿ ਤੁਸੀਂ ਆਪਣੇ ਜੋ ਸਿੱਖ_ਇਤਿਹਾਸ ਦੀਆਂ ਮੈਨੂੰ ਹੋਰ ਹੋਰ ਵੀ ਸਟੋਰੀਆਂ ਸੁਣਾਓ। ਸੋ ਇਹ ਸੀ ਅੱਜ ਦੀ ਸਾਡੀ Majha one channel ਦੀ ਸਟੋਰੀ। ਆਸ ਕਰਦੇ ਹਾਂ ਕਿ ਆਪ ਨੂੰ ਬਹੁਤ ਹੀ ਚੰਗੀ ਲੱਗੀ ਹੋਵੇਗੀ। ਆਪਣੇ ਬੱਚਿਆਂ ਅਤੇ ਪਰਿਵਾਰ ਨਾਲ ਬਾਬੇ ਬਿਧੀ ਚੰਦ ਦਾ ਇਹ ਇਤਿਹਾਸ ਜ਼ਰੂਰ ਸਾਂਝਾ ਕਰਨਾ, ਜਿੱਥੇ ਕਿ ਬਾਹਰਲੇ ਲੋਕ ਇਹਨਾਂ ਚੀਜ਼ਾਂ ਪਿੱਛੇ ਪੈ ਕੇ ਇਹਨਾਂ ਨੂੰ ਜਾਣਨ ਦੀ ਘੋਖ ਘੋਖਣ ਦੀ ਕੋਸ਼ਿਸ਼ ਕਰ ਰਹੇ ਨੇ, ਜਾਣਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਆਪਣੇ ਬੱਚਿਆਂ ਨਾਲ ਇਹ ਇਤਿਹਾਸ ਜ਼ਰੂਰ ਸਾਂਝਾ ਕਰੋ। ਸਤਿ ਸ਼੍ਰੀ ਅਕਾਲ। ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰੋ Majha one.